ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ Gyan TV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਵਿੱਚ ਦੋ ਕੁੱਤੇ ਰਹਿੰਦੇ ਸਨ। ਉਹਨਾਂ ਦਾ ਨਾਮ ਕਿਕੁਰ ਅਤੇ ਬਜਰੰਗ ਸੀ। ਇੱਕ ਦਿਨ ਕਿਕੁਰ ਬਜਰੰਗ ਨੂੰ ਕਹਿੰਦਾ ਕਿ ਆਪਣੀ ਜੂਨ ਕਿੰਨੀ ਮਾੜੀ ਹੈ, ਆਪਾਂ ਕੁੱਤੇ ਦੀ ਜੂਨ ਪਏ ਹਾਂ। ਹੋਰ ਪੰਛੀ, ਹੋਰ ਜਾਨਵਰ ਤਾਂ ਆਪਣਾ ਘਰ ਬਣਾ ਕੇ ਰਹਿ ਲੈਂਦੇ ਹਨ, ਪਰ ਅਸੀਂ ਤਾਂ ਆਪਣਾ ਘਰ ਵੀ ਬਣਾ ਕੇ ਨਹੀਂ ਰਹਿ ਸਕਦੇ। ਜੇਕਰ ਅਸੀਂ ਪਾਲਤੂ ਹੁੰਦੇ ਹਾਂ ਤੇ ਗੁਲਾਮ ਬਣ ਕੇ ਰਹਿੰਦੇ ਹਾਂ ਅਤੇ ਜੇਕਰ ਅਸੀਂ ਪਾਲਤੂ ਨਹੀਂ ਹੁੰਦੇ ਤੇ ਅਵਾਰਾਗਰਦੀ ਕਰਦੇ ਰਹਿੰਦੇ ਹਾਂ। ਸਾਡਾ ਕੋਈ ਸਨਮਾਨ ਨਹੀਂ ਕਰਦਾ, ਸਾਨੂੰ ਸਾਰੇ ਹੀ ਬੁਰਾ ਭਲਾ ਕਹਿੰਦੇ ਹਨ। ਜੇਕਰ ਕੋਈ ਇਨਸਾਨ ਵੀ ਮਾੜਾ ਕੰਮ ਕਰੇ ਤਾਂ ਉਸ ਨੂੰ ਵੀ ਕੁੱਤੇ ਦਾ ਦਰਜਾ ਦੇ ਦਿੱਤਾ ਜਾਂਦਾ ਹੈ। ਕਿ ਅਸੀਂ ਇੰਨੇ ਹੀ ਮਾੜੇ ਹਾਂ? ਸਾਡੀ ਵੀ ਕੋਈ ਜੂਨ ਹੈ, ਨਰਕ ਵਰਗੀ ਜੂਨ ਹੈ ਸਾਡੀ। ਰੱਬ ਨੇ ਸਾਨੂੰ ਕੀ ਬਣਾ ਕੇ ਭੇਜਿਆ ਹੈ? ਹਰ ਪਾਸਿਓਂ ਸਾਨੂੰ ਅਪਮਾਨਿਤ ਕੀਤਾ ਜਾਂਦਾ ਹੈ। ਦੋ ਰੋਟੀਆਂ ਵਾਸਤੇ ਅਸੀਂ ਤਰਸਦੇ ਰਹਿੰਦੇ ਹਾਂ। ਕਿਕੁਰ ਨੇ ਬਜਰੰਗ ਨੂੰ ਕਿਹਾ ਕਿ ਆਪਾਂ ਇਸ ਤਰ੍ਹਾਂ ਕਰੀਏ, ਆਪਾਂ ਤੀਰਥ ਯਾਤਰਾ ਤੇ ਚੱਲੀਏ ਤੇ ਆਪਣਾ ਜੀਵਨ ਸਫਲ ਕਰ ਲਈਏ। ਜੋ ਵੀ ਆਪਾਂ ਪਾਪ ਕੀਤੇ ਹਨ ਉਹਨਾਂ ਤੋਂ ਛੁਟਕਾਰਾ ਪਾ ਲਈਏ ਤੇ ਹੋ ਸਕਦਾ ਹੈ ਸਾਡਾ ਅਗਲਾ ਜਨਮ ਸਫਲ ਹੋ ਜਾਵੇ, ਸਾਨੂੰ ਕੋਈ ਹੋਰ ਜੂਨ ਮਿਲ ਜਾਵੇ। ਤੇ ਉਹ ਦੋਵੇਂ ਜਾਣੇ ਤੁਰ ਪਏ। ਚੱਲਦੇ ਚੱਲਦੇ ਉਹ ਥੱਕ ਗਏ ਤੇ ਸਾਹਮਣੇ ਉਹਨਾਂ ਨੇ ਖੇਤ ਦੇਖਿਆ। ਉੱਥੇ ਖੇਤ ਵਿੱਚ ਚੂਹੇ ਆਪਣੀ ਖੁੱਡ ਕੱਢ ਰਹੇ ਸਨ ਤੇ ਬਜਰੰਗ ਨੇ ਕਿਕੁਰ ਨੂੰ ਕਿਹਾ ਕਿ ਆਪਾਂ ਨੂੰ ਸਾਹਮਣੇ ਆਪਣਾ ਖਾਣਾ ਦਿਖ ਰਿਹਾ ਹੈ ਤੇ ਭੁੱਖ ਵੀ ਬਹੁਤ ਲੱਗੀ ਹੈ, ਆਪਾਂ ਇਹਨਾਂ ਚੂਹਿਆਂ ਨੂੰ ਮਾਰ ਕੇ ਖਾ ਜਾਈਏ। ਕਿਕੁਰ ਨੇ ਕਿਹਾ, ਨਹੀਂ, ਆਪਾਂ ਇਹਨਾਂ ਚੂਹਿਆਂ ਨੂੰ ਮਾਰ ਕੇ ਨਹੀਂ ਖਾਵਾਂਗੇ, ਕਿਉਂਕਿ ਆਪਾਂ ਸ਼ਿਕਾਰ ਕਰਨ ਨਹੀਂ ਆਏ, ਆਪਾਂ ਤਾਂ ਤੀਰਥ ਯਾਤਰਾ ਕਰਕੇ ਆਪਣਾ ਜਨਮ ਸਫਲ ਕਰਨ ਆਏ ਹਾਂ ਤੇ ਜੇਕਰ ਆਪਾਂ ਫਿਰ ਪਾਪ ਕਰ ਲਏ ਤੇ ਫਿਰ ਕੀ ਫਾਇਦਾ ਆਪਣੀ ਯਾਤਰਾ ਦਾ? ਸਾਨੂੰ ਤੇ ਸਾਡੀ ਯਾਤਰਾ ਦਾ ਕੋਈ ਫਲ ਹੀ ਨਹੀਂ ਮਿਲੇਗਾ। ਆਪਾਂ ਅੱਜ ਤੋਂ ਰੋਟੀ ਹੀ ਖਾਵਾਂਗੇ, ਕੋਈ ਮਾਸ ਨਹੀਂ ਖਾਵਾਂਗੇ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਕਿਹਾ ਕਿ ਆਪਾਂ ਕਿਸੇ ਘਰ ਵਿੱਚ ਚੱਲਦੇ ਹਾਂ, ਤੂੰ ਕਿਸੇ ਹੋਰ ਘਰ ਜਾ ਤੇ ਮੈਂ ਕਿਸੇ ਹੋਰ ਘਰ ਜਾਂਦਾ ਹਾਂ ਤੇ ਫਿਰ ਆ ਕੇ ਆਪਾਂ ਇੱਥੇ ਹੀ ਮਿਲਾਂਗੇ ਤੇ ਸ਼ਾਇਦ ਸਾਨੂੰ ਕਿਤੇ ਕੁਝ ਖਾਣ ਲਈ ਮਿਲ ਜਾਵੇ। ਕੂਕਰ ਇੱਕ ਬ੍ਰਾਹਮਣ ਦੇ ਘਰ ਚਲਾ ਗਿਆ ਤੇ ਬ੍ਰਾਹਮਣੀ ਨੇ ਭੋਜਨ ਬਣਾਇਆ ਸੀ ਤੇ ਬ੍ਰਾਹਮਣੀ ਨੇ ਭੋਜਨ ਬ੍ਰਾਹਮਣ ਨੂੰ ਪਰੋਸਿਆ ਤੇ ਬ੍ਰਾਹਮਣ ਬੜਾ ਹੀ ਭਗਤੀ ਵਾਲਾ ਸੀ। ਉਸਨੇ ਪਹਿਲਾਂ ਭੋਜਨ ਨੂੰ ਭੋਗ ਲਵਾਇਆ ਤੇ ਫਿਰ ਜਦੋਂ ਭੋਜਨ ਖਾਣ ਲੱਗਾ ਤੇ ਉੱਧਰੋਂ ਉਸ ਕੂਕਰ ਨੇ ਆ ਕੇ ਉਸ ਦੀ ਥਾਲੀ ਵਿੱਚੋਂ ਇੱਕ ਪੂੜੀ ਚੁੱਕ ਲਈ ਤੇ ਉਹ ਉੱਥੇ ਬੈਠ ਕੇ ਪੂੜੀ ਖਾਣ ਲੱਗਾ।
ਬ੍ਰਾਹਮਣ ਨੇ ਦੇਖ ਲਿਆ ਕਿ ਕੁੱਤੇ ਨੇ ਮੇਰੀ ਥਾਲੀ ਵਿੱਚ ਮੂੰਹ ਪਾ ਦਿੱਤਾ ਹੈ। ਬ੍ਰਾਹਮਣ ਨੇ ਬ੍ਰਾਹਮਣੀ ਨੂੰ ਕਿਹਾ ਕਿ ਮੈਨੂੰ ਨਵਾਂ ਖਾਣਾ ਬਣਾ ਦੇ, ਕੁੱਤੇ ਨੇ ਮੇਰੀ ਥਾਲੀ ਵਿੱਚ ਮੂੰਹ ਪਾ ਦਿੱਤਾ ਹੈ ਤੇ ਇਹ ਸਾਰਾ ਖਾਣਾ ਹੁਣ ਤੂੰ ਉਸ ਕੁੱਤੇ ਨੂੰ ਹੀ ਦੇ ਦੇ। ਬ੍ਰਾਹਮਣੀ ਨੂੰ ਗੁੱਸਾ ਤੇ ਬਹੁਤ ਆਇਆ, ਪਰ ਉਹ ਕਰ ਵੀ ਕੀ ਸਕਦੀ ਸੀ। ਉਸਨੇ ਕੀ ਕੀਤਾ, ਸਾਰਾ ਖਾਣਾ ਉਸ ਕੁੱਤੇ ਦੇ ਅੱਗੇ ਰੱਖ ਦਿੱਤਾ ਤੇ ਕੁੱਤੇ ਨੇ ਆਪਣਾ ਢਿੱਡ ਭਰ ਕੇ ਖਾਣਾ ਖਾਧਾ ਤੇ ਬੜੀਆਂ ਹੀ ਅਸੀਸਾਂ ਦਿੱਤੀਆਂ। ਤੇ ਉੱਧਰ ਜੋ ਦੂਜਾ ਕੁੱਤਾ ਸੀ, ਬਜਰੰਗ ਸੀ, ਉਹ ਇੱਕ ਸੇਠ ਦੇ ਘਰ ਗਿਆ ਤੇ ਸੇਠਾਣੀ ਨੇ ਵੀ ਖਾਣਾ ਬਣਾਇਆ ਸੀ ਤੇ ਸੇਠ ਨੂੰ ਪਰੋਸਿਆ ਤੇ ਕੁੱਤੇ ਨੇ ਸੇਠ ਦੀ ਥਾਲੀ ਵਿੱਚ ਵੀ ਮੂੰਹ ਪਾ ਦਿੱਤਾ। ਉਸ ਦੀ ਇੱਕ ਪੂੜੀ ਚੁੱਕ ਲਈ ਤੇ ਉਹ ਸਾਈਡ ਤੇ ਬੈਠ ਕੇ ਖਾਣ ਲੱਗਾ। ਸੇਠ ਨੂੰ ਇਹ ਦੇਖ ਕੇ ਬੜਾ ਗੁੱਸਾ ਆਇਆ ਕਿ ਇਸਨੇ ਮੇਰੀ ਥਾਲੀ ਵਿੱਚ ਮੂੰਹ ਪਾ ਦਿੱਤਾ ਹੈ। ਸੇਠ ਨੇ ਕੀ ਕੀਤਾ, ਉਸਨੇ ਡੰਡਾ ਚੁੱਕਿਆ ਤੇ ਇੰਨੀ ਜ਼ੋਰ ਦੀ ਉਸ ਕੁੱਤੇ ਦੇ ਮਾਰਿਆ ਕਿ ਉਸ ਦਾ ਲੱਕ ਹੀ ਟੁੱਟ ਗਿਆ। ਉਹ ਕੁੱਤਾ ਵਿਚਾਰਾ ਉੱਥੇ ਹੀ ਪੂੜੀ ਸੁੱਟ ਕੇ ਚੀਕਣ ਲੱਗਾ। ਉਸ ਦੇ ਬੜੇ ਬੁਰੇ ਹਾਲ ਹੋ ਗਏ। ਉਹ ਪੀੜ ਨਾਲ ਤੜਫ ਰਿਹਾ ਸੀ, ਪਰ ਸੇਠ ਨੂੰ ਕੋਈ ਅਸਰ ਨਹੀਂ ਸੀ। ਉਹ ਕੁੱਤਾ ਵਿਚਾਰਾ ਰੋਂਦਾ ਕੁਰਲਾਉਂਦਾ ਬਾਹਰ ਆ ਗਿਆ। ਤੇ ਉੱਧਰ ਉਹ ਜੋ ਦੂਜਾ ਕੁੱਤਾ ਸੀ, ਜਿਸ ਨੇ ਬ੍ਰਾਹਮਣ ਦੇ ਘਰੋਂ ਖਾਣਾ ਖਾਧਾ ਸੀ, ਉਸਨੇ ਸੋਚਿਆ ਕਿ ਮੇਰਾ ਦੋਸਤ ਤਾਂ ਅਜੇ ਤੱਕ ਵਾਪਸ ਨਹੀਂ ਆਇਆ, ਆਪਾਂ ਤਾਂ ਅੱਗੇ ਵੀ ਜਾਣਾ ਹੈ। ਉਹ ਉੱਧਰ ਪਿੰਡ ਵਿੱਚ ਗਿਆ ਕਿ ਦੇਖ ਕੇ ਆਉਂਦਾ ਹਾਂ। ਤੇ ਜਦੋਂ ਜਾ ਕੇ ਉਸਨੇ ਉਸ ਨੂੰ ਦੇਖਿਆ ਤੇ ਉਹ ਵਿਚਾਰਾ ਘਸੀਟ ਘਸੀਟ ਕੇ ਤੁਰ ਰਿਹਾ ਸੀ। ਉਸ ਕੁੱਤੇ ਨੇ ਉਸ ਬਜਰੰਗ ਨੂੰ ਪੁੱਛਿਆ ਕਿ ਕੀ ਹੋਇਆ ਹੈ, ਤੂੰ ਇਸ ਤਰ੍ਹਾਂ ਕਿਉਂ ਤੁਰ ਰਿਹਾ ਹੈ, ਕਿਸ ਨੇ ਤੇਰੇ ਨਾਲ ਇਸ ਤਰ੍ਹਾਂ ਕੀਤਾ? ਉਸਨੇ ਸੇਠ ਦੀ ਸਾਰੀ ਕਹਾਣੀ ਸੁਣਾ ਦਿੱਤੀ। ਇਹ ਕਹਾਣੀ ਸੁਣ ਕੇ ਉਸ ਕੁੱਤੇ ਦਾ ਖੂਨ ਖੌਲ ਆਇਆ, ਪਰ ਉਹ ਕੀ ਕਰਦਾ, ਬੇਜ਼ੁਬਾਨ ਜਾਨਵਰ ਸੀ, ਉਹ ਕੁਝ ਨਾ ਕਰ ਸਕਿਆ। ਫਿਰ ਜਿਸ ਕੁੱਤੇ ਦਾ ਲੱਕ ਟੁੱਟਾ ਸੀ, ਉਸਨੇ ਕਿਹਾ ਕਿ ਮੈਂ ਹੁਣ ਇਸ ਤਰ੍ਹਾਂ ਨਹੀਂ ਜੀ ਸਕਦਾ, ਤੂੰ ਮੈਨੂੰ ਥੋੜ੍ਹਾ ਅੱਗੇ ਲੈ ਜਾ ਤੇ ਮੈਂ ਆਪਣਾ ਜਨਮ ਸਫਲਾ ਕਰ ਲਵਾਂ। ਉਸ ਕੁੱਤੇ ਦੀ ਮਦਦ ਨਾਲ ਉਹ ਕੁੱਤਾ ਇੱਕ ਨਦੀ ਦੇ ਕਿਨਾਰੇ ਚਲਾ ਗਿਆ ਤੇ ਉੱਥੇ ਉਸ ਦੀ ਕੋਈ ਵਾਹ ਪੇਸ਼ ਨਾ ਗਈ ਤੇ ਉਸਨੇ ਉਸ ਨਦੀ ਵਿੱਚ ਛਾਲ ਮਾਰ ਕੇ ਆਪਣੀ ਜ਼ਿੰਦਗੀ ਖਤਮ ਕਰ ਦਿੱਤੀ। ਦੂਜੇ ਕੁੱਤੇ ਨੇ ਸੋਚਿਆ ਕਿ ਜੇ ਇਹ ਨਹੀਂ ਰਿਹਾ ਤੇ ਮੈਂ ਵੀ ਨਹੀਂ ਰਹਾਂਗਾ। ਉਸਨੇ ਵੀ ਪਿੱਛੇ ਹੀ ਨਦੀ ਵਿੱਚ ਛਾਲ ਮਾਰ ਦਿੱਤੀ ਤੇ ਆਪਣੀ ਜ਼ਿੰਦਗੀ ਖਤਮ ਕਰ ਦਿੱਤੀ। ਦੋਵੇਂ ਕੁੱਤੇ ਮਰ ਗਏ। ਫਿਰ ਉਹਨਾਂ ਨੇ ਇਸ ਕੁੱਤੇ ਵਾਲੀ ਜ਼ਿੰਦਗੀ ਵਿੱਚ ਕੋਈ ਪਾਪ ਨਹੀਂ ਸੀ ਕੀਤਾ ਤੇ ਉਹਨਾਂ ਨੂੰ ਮਨੁੱਖਾ ਜਨਮ ਮਿਲਿਆ। ਉਹ ਜੋ ਕੂਕਰ ਸੀ, ਉਸ ਦਾ ਜਨਮ ਬ੍ਰਾਹਮਣ ਦੇ ਘਰ ਹੋਇਆ ਤੇ ਜੋ ਬਜਰੰਗ ਸੀ, ਉਸ ਦਾ ਜਨਮ ਸੇਠ ਦੇ ਘਰ ਹੋਇਆ। ਜਿਸ ਦਿਨ ਸੇਠ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਸੇਠ ਬੜਾ ਖੁਸ਼ ਹੋਇਆ। ਉਸਨੇ ਬੜੀਆਂ ਖੁਸ਼ੀਆਂ ਮਨਾਈਆਂ, ਪਰ ਉਸ ਦੀਆਂ ਖੁਸ਼ੀਆਂ ਬਹੁਤੀ ਦੇਰ ਨਾ ਚੱਲੀਆਂ। ਉਸ ਦੀ ਫੈਕਟਰੀ ਵਿੱਚ ਅੱਗ ਲੱਗ ਗਈ, ਉਸ ਦੇ ਸਾਰੇ ਕੰਮ ਨੀਚੇ ਚਲੇ ਗਏ।
ਤੇ ਉਧਰ ਜੋ ਬ੍ਰਾਹਮਣ ਦਾ ਪੁੱਤਰ ਸੀ, ਉਸਨੇ ਜਦੋਂ ਤੋਂ ਜਨਮ ਲਿਆ, ਉਸ ਬ੍ਰਾਹਮਣ ਨੂੰ ਰਾਜੇ ਨੇ ਆਪਣਾ ਸਲਾਹਕਾਰ ਬਣਾ ਲਿਆ ਤੇ ਉਹ ਰਾਜੇ ਨੂੰ ਇੰਨੀਆਂ ਵਧੀਆ ਸਲਾਹਾਂ ਦਿੰਦਾ ਕਿ ਰਾਜੇ ਦਾ ਰਾਜ ਭਾਗ ਬੜਾ ਵਧੀਆ ਚੱਲਣ ਲੱਗਾ ਤੇ ਰਾਜੇ ਨੇ ਉਸ ਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ ਤੇ ਉਹ ਦਿਨੋਂ ਦਿਨ ਉੱਪਰ ਹੀ ਉੱਠਦਾ ਜਾ ਰਿਹਾ ਸੀ। ਤੇ ਇੱਧਰ ਜੋ ਸੇਠ ਸੀ, ਉਹ ਦਿਨੋਂ ਦਿਨ ਡਿੱਗਦਾ ਜਾ ਰਿਹਾ ਸੀ। ਸੇਠ ਦਾ ਪੁੱਤਰ ਵੱਡਾ ਹੋ ਕੇ ਨਸ਼ਿਆਂ ਤੇ ਲੱਗ ਗਿਆ। ਸੇਠਾਣੀ ਬੜੀ ਬਿਮਾਰ ਰਹਿਣ ਲੱਗੀ, ਸਾਰਾ ਕੁਝ ਉਸ ਤੇ ਲੱਗੀ ਜਾਵੇ। ਸੇਠ ਦੇ ਪੁੱਤਰ ਨੇ ਨਸ਼ੇ ਦੇ ਲੋਰ ਵਿੱਚ ਸੇਠ ਨੂੰ ਬੜਾ ਕੁੱਟਣਾ ਮਾਰਨਾ ਤੇ ਇੱਕ ਦਿਨ ਸੇਠ ਦੇ ਪੁੱਤਰ ਨੇ ਉਸ ਸੇਠ ਦੇ ਡੰਡਾ ਮਾਰ ਦਿੱਤਾ ਤੇ ਉਸ ਸੇਠ ਦਾ ਲੱਕ ਟੁੱਟ ਗਿਆ। ਫਿਰ ਸੇਠਾਣੀ ਨੇ ਸੇਠ ਨੂੰ ਕਿਹਾ ਕਿ ਤੁਹਾਨੂੰ ਯਾਦ ਹੋਵੇਗਾ, ਇੱਕ ਵਾਰੀ ਆਪਾਂ ਕੁੱਤੇ ਨੂੰ ਡੰਡਾ ਮਾਰਿਆ ਸੀ ਤੇ ਉਸ ਦਾ ਲੱਕ ਟੁੱਟ ਗਿਆ ਸੀ। ਉਹੀ ਕਰਮਾਂ ਦਾ ਫਲ ਸਾਨੂੰ ਮਿਲਿਆ ਹੈ, ਉਹੀ ਕਰਮਾਂ ਦਾ ਫਲ ਸਾਨੂੰ ਸਾਡੇ ਪੁੱਤਰ ਨੇ ਅੱਜ ਆ ਕੇ ਦੇ ਦਿੱਤਾ ਹੈ। ਅਸੀਂ ਚੰਗੇ ਜਾਂ ਮਾੜੇ ਕਰਮ ਕਰਦੇ ਹਾਂ, ਸਾਨੂੰ ਉਸ ਚੀਜ਼ ਦਾ ਫਲ ਮਿਲ ਕੇ ਹੀ ਰਹਿੰਦਾ ਹੈ। ਦੋਸਤੋ, ਇਸੇ ਤਰ੍ਹਾਂ ਉਸ ਬ੍ਰਾਹਮਣ ਨੇ ਕੁੱਤੇ ਨੂੰ ਰੋਟੀ ਖਵਾਈ, ਚੰਗੇ ਕਰਮ ਕੀਤੇ ਤੇ ਉਸ ਦੇ ਘਰ ਚੰਗੇ ਪੁੱਤਰ ਨੇ ਜਨਮ ਲਿਆ। ਪਰ ਸੇਠ ਨੇ ਮਾੜੇ ਕਰਮ ਕੀਤੇ, ਬੇਜ਼ੁਬਾਨ ਜਾਨਵਰ ਦਾ ਲੱਕ ਤੋੜਿਆ ਤੇ ਉਸ ਦੇ ਘਰ ਮਾੜੇ ਪੁੱਤਰ ਨੇ ਜਨਮ ਲਿਆ। ਦੋਸਤੋ, ਜੇਕਰ ਤੁਹਾਡੇ ਘਰ ਮਾੜੀ ਜਾਂ ਚੰਗੀ ਔਲਾਦ ਹੁੰਦੀ ਹੈ ਤਾਂ ਉਹ ਤੁਹਾਡੇ ਚੰਗੇ ਅਤੇ ਮਾੜੇ ਕਰਮਾਂ ਕਰਕੇ ਹੀ ਹੁੰਦੀ ਹੈ। ਅਸੀਂ ਪੁਰਾਣੇ ਜਨਮ ਵਿੱਚ ਬੜੇ ਹੀ ਮਾੜੇ ਕਰਮ ਕੀਤੇ ਹੁੰਦੇ ਹਨ, ਜੋ ਕਿ ਸਾਨੂੰ ਅਗਲੇ ਜਨਮ ਵਿੱਚ ਨਹੀਂ ਪਤਾ ਹੁੰਦੇ। ਉਹਨਾਂ ਕਰਮਾਂ ਦਾ ਫਲ ਹੀ ਸਾਨੂੰ ਮਿਲਦਾ ਹੈ, ਪਰ ਅਸੀਂ ਰੱਬ ਨੂੰ ਦੋਸ਼ ਦਿੰਦੇ ਹਾਂ ਕਿ ਸਾਨੂੰ ਮਾੜੀ ਔਲਾਦ ਮਿਲੀ। ਇਸ ਲਈ ਜ਼ਿੰਦਗੀ ਵਿੱਚ ਕਦੇ ਮਾੜੇ ਕਰਮ ਨਾ ਕਰੋ, ਕਦੇ ਕਿਸੇ ਬਾਰੇ ਬੁਰਾ ਨਾ ਸੋਚੋ। ਉਹਨਾਂ ਕਰਮਾਂ ਦਾ ਫਲ ਤੁਹਾਨੂੰ ਕਦੇ ਨਾ ਕਦੇ ਭੁਗਤਣਾ ਹੀ ਪਵੇਗਾ, ਚਾਹੇ ਇਸੇ ਜਨਮ ਵਿੱਚ ਭੁਗਤ ਲਵੋ ਜਾਂ ਫਿਰ ਅਗਲੇ ਜਨਮ ਵਿੱਚ ਭੁਗਤਣਾ ਪਵੇਗਾ। ਕਰਮਾਂ ਦਾ ਫਲ ਕਦੇ ਨਹੀਂ ਰਹਿੰਦਾ। ਚੰਗੇ ਕਰੋਗੇ ਤਾਂ ਚੰਗਾ ਫਲ ਪਾਓਗੇ, ਮਾੜੇ ਕਰੋਗੇ ਤਾਂ ਮਾੜਾ ਫਲ ਪਾਓਗੇ। ਦੋਸਤੋ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ, ਛੋਟੀ ਜਿਹੀ ਕਹਾਣੀ। ਇਸ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਜੀ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਅਤੇ ਹਰ ਰੋਜ਼ ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਣਾ ਤਾਂ ਕਿ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ।